ਵਿੱਚੋਂ ਇੱਕ ਇੰਡੀਆ ਗਰੋ ਹੈ, ਜੋ ਕਿ ਔਰਗੈਨਿਕ ਖੇਤੀ ਨੂੰ ਪ੍ਰਮੋਟ ਕਰਦਾ ਹੈ। ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਭਾਈ ਸਾਹਿਬ ਨੂੰ ਮਿਲੇ ਸੀ, ਇਹਨਾਂ ਨੂੰ ਪੁੱਛਦੇ ਆ ਵੀ ਕੀ ਰਿਜ਼ਲਟ ਮਿਲਿਆ। ਆਪਾਂ ਇਹਨਾਂ ਨੂੰ ਭੂਆ ਅਸਤਰਾ ਦਿੱਤਾ ਸੀਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਸੁਖਜੀਤ ਸਿੰਘ, ਪਿੰਡ ਹੋਟਲਾ ਕਲਾਂ ਜੀ।
ਪਿੰਡ ਠੀਕ ਹੈ ਜੀ।
ਜ਼ਿਲ੍ਹਾ ਮਾਨਸਾ ਜੀ।
ਹਾਂਜੀ।
ਤੇ ਆ ਵੀਰ ਜੀ ਨਾ ਮੈਨੂੰ ਝੋਨਾ ਲਾਉਣ ਤੋਂ ਪਹਿਲਾਂ ਪ੍ਰੋਡਕਟ ਦੇ ਕੇ ਗਏ ਸੀਗੇ ਜੀ।
ਹਾਂਜੀ।
ਜਿਹੜਾ ਦੂਸਰਾ ਝੋਨਾ ਸੀਗਾ, ਹਾਲਾਂਕਿ ਉਹ ਮੈਂ ਲਾ ਹਟਿਆ ਸੀ ਇੱਕ ਕਿੱਲਾ, ਜਿਹੜਾ ਲੇਟ ਲਾਉਣਾ ਸੀਗਾ ਜੀ। ਮੈਂ ਇਹ 'ਚ ਮੈਂ ਟਰਾਇਲ ਲਾ ਕੇ ਦੇਖਿਆ ਤੇ ਜਿਹੜਾ ਇੱਕ ਹਫ਼ਤਾ ਪਹਿਲਾਂ ਝੋਨਾ ਲੱਗਿਆ ਹੋਇਆ ਜੀ, ਇਹ ਹਫ਼ਤਾ ਬਾਅਦ ਚ ਲੱਗਿਆ, ਤੇ ਜੇ ਆਪਾਂ ਦੇਖੀਏ ਨਾ ਤੇ ਇਹਦਾ ਇੰਨਾ ਫਰਕ ਆ, ਇਸ ਤਰ੍ਹਾਂ ਇਹ ਲੱਗਦਾ ਵੀ ਇਹ ਝੋਨਾ ਹਾਲਾਂਕਿ ਇਹ ਪਹਿਲਾਂ ਲੱਗਿਆ, ਜਿਹੜਾ ਲੇਟ ਲੱਗਿਆ ਵੀ ਇੱਕ ਹਫ਼ਤੇ ਦਾ ਫਰਕ ਆ ਜੀ। ਤੇ ਝੋਨਾ ਵੀ ਇੱਕ ਸਾਰ ਆ ਜੀ। ਤੁਸੀਂ ਆਹ ਸਾਡਾ ਖੇਤ ਦੇਖ ਸਕਦੇ ਹੋ, ਕੋਈ ਵੱਡਾ ਛੋਟਾ ਬੂਟਾ, ਕੋਈ ਵੱਡਾ ਬੂਟਾ, ਬਹੁਤ ਸੋਹਣਾ ਇਹਦਾ ਰਿਜ਼ਲਟ ਆ ਜੀ। ਅਗਲੇ ਸਾਲ ਮੈਂ ਕੋ ਇੱਕ ਮਨ 'ਚ ਹੈਗੀ ਆ ਧਾਰਨਾ ਵੀ ਸਾਰੇ ਖੇਤ 'ਚ ਮੈਂ ਇਹ ਪ੍ਰੋਡਕਟ ਪਾਉਣਾਗਾ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਔਰਗੈਨਿਕ ਆ ਜੀ। ਕੈਮੀਕਲ ਅਸੀਂ ਵਰਤ ਵਰਤ ਜ਼ਮੀਨਾਂ ਦਾ ਦੇਖ ਲਓ ਕਿੰਨੀਆਂ ਜ਼ਹਿਰੀਲੀਆਂ ਬਣਾਤੀਆਂ ਜੀ। ਠੀਕ ਹੈ ਜੀ। ਸਾਰੇ ਕਿਸਾਨ ਭਰਾਵਾਂ ਨੂੰ ਬਸ ਮੈਂ ਬੇਨਤੀ ਕਰੂੰਗਾ, ਇੱਕ ਵਾਰੀ ਤੁਸੀਂ ਇਹ ਚੀਜ਼ ਨੂੰ ਵਰਤ ਕੇ ਜ਼ਰੂਰ ਦੇਖੋ। ਮੇਰਾ ਬਹੁਤ ਮਨ ਖੁਸ਼ ਹੈ ਤੇ ਅਗਲੇ ਸਾਲ ਮੈਂ ਸਾਰੇ ਖੇਤ 'ਚ ਇਹ ਪਾਉਣਾ ਜੀ ਪ੍ਰੋਡਕਟ।
ਠੀਕ ਹੈ ਜੀ, ਧੰਨਵਾਦ।
ਓਕੇ।